ਆਲਾ ਕਰ ਚੱਲ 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 ਕਰ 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 ਚੱਲ ਕਦਾਲ ਬਿਕਰਮ ਸਿੰਘ ਨੇ ਕੀ ਕੀਤਾ ਉਹ ਮਹਾਰਾਜ ਦੀ ਕੱਖ ਨੂੰਂਡਿਆ ਤੁਸੀਂ ਮੈਂ ਤਾਂ ਕਦਾਲ ਤੁਸੀਂ ਭਾਵਨਾ ਜੀ ਸਾਥੀ ਉੱਥੇ ਖੜਿਆ ਆ ਜਾ ਬੇਟੀ ਕਦਾਲ ਬਿਕਰਮ ਸਿੰਘ ਮਜੀਠੀਆ ਕਦਾਲ ਬਿਕਰਮ ਸਿੰਘ ਮਜੀਠੀਆ ਆ ਜਾ ਬਾਪੂ ਚੱਲਿਆ ਜੈਲ ਨੂੰ ਮਿਲਦੇ ਹਾਂ ਆ ਤਗੜੇ ਬਿਕਰਮ ਸਿੰਘ ਦੇ ਪੋਤੇ ਸਰਦਾਰ ਬਿਕਰਮ ਸਿੰਘ ਮਜੀਠੀਆ ਸਰਦਾਰ ਦੇ ਪੁੱਤਰਾਂ ਤਕੜੇ ਰਹਿਣਾ ਬਿਕਰਮ ਸਿੰਘ ਮਜੀਠੀਆ ਬਿਲਕੁਲ ਨਹੀਂ ਓਕੇ ਆਈ ਲਵ ਯੂ ਗਾਇਜ਼ ਸਰਦਾਰ ਬਿਕਰਮ ਸਿੰਘ ਮਜੀਠੀਆ ਸਰਦਾਰ ਬਿਕਰਮ ਸਿੰਘ ਮਜੀਠੀਆ ਆਜੋ ਆਜੋ ਦੇਖੋ ਲੈ ਮਾਰੋ ਇਹਦਾ ਬੰਦ ਕਰਦਾ ਹਾਲ ਵੇਖ ਲੋ ਜੀ ਮੇਰੇ ਵਾਈਫ ਨੂੰ ਧੱਕੇ ਮਾਰੀਆ ਪੁਲਿਸ ਨੇ ਜੋ ਚੋਲੀ ਤੇਰੀ ਬੰਕੂ ਚੈਨ ਨਾ ਜੋ ਸਾਹਿਬ ਅਸੀਂ ਕਿਹਦਾ ਬਲੌਗ ਦਾ ਬਲੌਗ ਮੇਰ ਹੋ ਗਿਆ ਲਾਈ ਕਿੱਥੇ ਆ ਆ ਹਾਲ ਵੇਖ ਲੋ ਜੀ ਮੈਂ ਹੀ ਦਿਖਾਉਣਾ ਦਿਖਾ ਮੈਂ ਨਹੀਂ ਆ ਇਧਰ ਵੀ ਮਾਰੀ ਲਾਈ ਅੱਗੇ ਤੱਕ ਲੈ ਆ ਕੇ ਕੋਈ ਸਾਰੀ ਗਲੀ ਬੰਦ ਕੀਤੀ ਹੈ ਜੀ ਕਿਸੇ ਨੂੰ ਆਉਂਦੀ ਦਿੱਤੀ ਜਾ ਰਹੀ ਆ ਇਧਰ ਵੀ ਸਾਰਾ ਗਲੀ ਬੰਦ ਕੀਤੀ ਹੈ ਮਤਲਬ ਜਿਵੇਂ ਪਤਾ ਨਹੀਂ ਕੀ ਆ ਜੇ ਕੋੜਾ ਕਾਲ ਮੈਂ ਐਸੇ ਜਾਣ ਨੂੰ ਤਿਆਰ ਇਕਲੀ ਹੁਣ ਕਿੱਥੇ ਗਏ ਜੀ ਸਰਨਦੀਪ ਜੀ ਤੇ ਉਸਕੇ ਕੰਪੀਟਾ ਸੀ ਮੇਰੇ ਹਾਂਜੀ ਕਮਿਟੀ ਮੈਂ ਕੀ ਕੀ ਹੋਤੀ ਜਾਣਦੀ ਨਹੀਂ ਨਹੀਂ ਕਾਲੀ ਅਸੋਂ ਸ਼ਾਨਭਲੀ ਅਕਾਲੀਦਰ ਬਾਦਲੇ ਜਿੰਦਾਬਾਦ ਸਰਦਾਰ ਬਿਕਰਮ ਸਿੰਘ ਜੀ ਜਿੰਦਾਬਾਦ ਸਰਦਾਰ ਜਗਜੀਤ ਸਿੰਘ ਜੀ ਜਿੰਦਾਬਾਦ ਸਰਦਾਰ ਸਰਦਾਰ ਬਿਕਰਮ ਸਿੰਘ ਜੀ ਪੰਜਾਬ ਸਰਕਾਰ

ਮਸਕਾ ਅਜੀ ਪੈਣਾ ਚਾਹੀਦਾ ਬੁਝਾਇਰ ਨਹੀਂ ਬਣਾ ਯਾਰ ਉਹਨਾਂ ਨੇ ਕੀ ਕਰਤਾ ਯਾਰ ਉੱਪਰ ਜੀ ਕੋਲੋਂ ਬੈਕਅਪ ਕਰਦੇ ਰਹੇ ਜੀ ਜਵਤੀ ਬੰਦੇ ਖੜੇ ਆ ਦੇ ਤੱਕ ਦੇਖਦੇ ਆ ਉਹ ਦਾ ਬੰਦ ਕਰ ਡਰਾਈਵਰ ਨਾਲ ਕਰਕੇ ਆਉਂਦਾ ਪਤਾ ਨੰਬਰ